ਕਰਤਾਰਪੁਰ ਲਾਂਘੇ ਦੇ ਪਾਕਿਸਤਾਨ ਦੀ ਦੋਗਲੀ ਨੀਤੀ ਮੁੜ ਬੇਨਕਾਬ ਹੋ ਗਈ ਹੈ। ਖੁਦ ਨੂੰ ਅਮਨ ਦਾ ਅਲੰਬਰਦਾਰ ਦੱਸਣ ਵਾਲੇ ਪਾਕਿਸਤਾਨ ਨੇ ਆਪਣੇ ਝੂਠ ਦਾ ਖੁਦ ਹੀ ਖੁਲਾਸਾ ਕਰ ਦਿੱਤਾ ਹੈ ਕਿ ਕਰਤਾਰਪੁਰ ਦੇ ਨਾਮ ਤੇ ਉਸਨੇ ਸਿਰਫ ਸ਼ਗੂਫਾ ਛੱਡਿਆ ਸੀ।
पाकिस्तान आज उधर खड़ा है और हिंदुस्तान कि हम अंदाज़ा नहीं लगा सकते कि अल्लाह ने हमें क्या अपॉर्चुनिटीज दी हैं। अगर फ्रांस और जर्मनी एक यूनियन बना के आगे बढ़ सकते हैं, हम क्यों नहीं बढ़ सकते?
कल इमरान खान ने करतारपुर की गुगली फेंक दी और उस गुगली का नतीजा क्या हुआ कि वो हिंदुस्तान जो इंगेज करने से कतरा रहा था, उनको दो वुज़रा को रुखसत करना पड़ा।
ਇੱਕ ਦਿਨ ਪਹਿਲਾਂ ਪਿਆਰ ਤੇ ਅਮਨ ਦਾ ਨਾਟਕ ਤੇ ਅਗਲੀ ਸਵੇਰ ਦਾ ਸੂਰਜ ਚੜ੍ਹਦਿਆਂ ਹੀ ਨਾਪਾਕ ਇਰਾਦੇ ਬੇਨਕਾਬ। ਪਾਕਿਸਤਾਨ ਜੋ ਕਰਤਾਰਪੁਰ ਲਾਂਘੇ ਤੇ ਖੁਦ ਨੂੰ ਅਮਨ ਤੇ ਸ਼ਾਂਤੀ ਦਾ ਪਹਿਰੇਦਾਰ ਦੱਸ ਰਿਹਾ ਸੀ, ਉਸ ਦੇ ਹੀ ਵਿਦੇਸ਼ ਮੰਤਰੀ ਸ਼ਾਹ ਮਹਿਮੂਦ ਕੁਰੈਸ਼ੀ ਨੇ ਇਮਰਾਨ ਖਾਨ ਦੀ ਮੌਜੂਦਗੀ 'ਚ ਕਰਤਾਰਪੁਰ ਸਾਹਿਬ ਲਾਂਘੇ ਦੇ ਫੈਸਲੇ ਨੂੰ ਪਾਕਿਸਤਾਨ ਦੀ ਗੂਗਲੀ ਕਰਾਰ ਦਿੱਤਾ। ਇਹ ਗੂਗਲੀ ਕ੍ਰਿਕਟ ਵਾਲੀ ਨਹੀਂ, ਸਗੋਂ ਸਿਆਸਤ ਵਾਲੀ ਹੈ, ਯਾਨੀ ਕਿ ਕਰਤਾਰਪੁਰ ਪਾਕਿਸਤਾਨ ਦੀ ਸਿਆਸੀ ਚਾਲ ਰਹੀ, ਜਿਸ ਦੇ ਜ਼ਰੀਏ ਉਸ ਨੇ ਭਾਰਤ ਨੂੰ ਗੱਲਬਾਤ ਦੀ ਗੁੰਝਲ 'ਚ ਫਸਾਉਣ ਦਾ ਯਤਨ ਕੀਤਾ ਹੈ। ਕੁਰੈਸ਼ੀ ਇਮਰਾਨ ਦੀ ਮੌਜੂਦਗੀ 'ਚ ਕਹਿੰਦੇ ਸੁਣੇ ਗਏ ਕਿ ਭਾਰਤ ਹੁਣ ਸਾਡੀ ਚਾਲ 'ਚ ਫਸ ਗਿਆ ਤੇ ਉਸ ਨੂੰ ਮਜਬੂਰਨ ਆਪਣੇ ਦੋ ਮੰਤਰੀਆਂ ਨੂੰ ਪਾਕਿਸਤਾਨ ਭੇਜਣਾ ਪਿਆ। ਖਾਸ ਗੱਲ ਇਹ ਵੀ ਹੈ ਕਿ ਕੁਰੈਸ਼ੀ ਨੇ ਇਹ ਬਿਆਨ ਭਾਰਤ ਨਾਲ ਦੋਸਤੀ ਦੀ ਗੱਲ ਕਰਨ ਵਾਲੇ ਪਾਕਿਸਤਾਨੀ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਮੌਜੂਦਗੀ ਵਿੱਚ ਹੀ ਦਿੱਤਾ।
फिर आपने देखा और आपने देखा और दुनिया ने देखा, पाकिस्तान ने देखा कि कल इमरान खान ने करतारपुर की गुगली फेंक दी और उस गुगली का नतीजा क्या हुआ कि वो हिंदुस्तान जो इंगेज करने से कतरा रहा था, उनको दो वुज़रा को रुखसत करना पड़ा।
ਪਾਕਿਸਤਾਨ ਦਾ ਦੋਹਰਾ ਚਿਹਰਾ ਤਾਂ ਕੁਰੈਸ਼ੀ ਨੇ ਬੇਨਕਾਬ ਕਰ ਹੀ ਦਿੱਤਾ। ਪਾਕਿਸਤਾਨ ਦੀ ਇਸ ਦੋਗਲੀ ਨੀਤੀ ਦੇ ਗੇੜ 'ਚ ਨਵਜੋਤ ਸਿੱਧੂ ਵੀ ਘਿਰ ਗਏ, ਜਿਨ੍ਹਾਂ ਤੇ ਪਾਕਿਸਤਾਨ ਵੱਲੋਂ ਕੀਤੀ ਗਈ ਖੁਸ਼ਾਮਦ ਦੇ ਚੱਕਰ 'ਚ ਦੇਸ਼ ਹਿੱਤ ਨੂੰ ਪਿੱਛੇ ਰੱਖਣ ਦੇ ਇਲਜ਼ਾਮ ਪਹਿਲਾਂ ਹੀ ਲੱਗ ਰਹੇ ਸਨ। ਇੱਥੋਂ ਤੱਕ ਕਿ ਆਪਣੇ ਅਜ਼ੀਜ਼ ਦੋਸਤ ਵੱਲੋਂ ਕੀਤੀ ਗਈ ਤਾਰੀਫ 'ਚ ਸਿੱਧੂ ਐਨੇ ਡੁੱਬ ਗਏ ਕਿ ਦੇਸ਼ ਵਿਰੋਧੀ ਤਾਕਤਾਂ ਨਾਲ ਤਸਵੀਰਾਂ ਖਿਚਾਉਂਦੇ ਰਹੇ ਤੇ ਵਤਨ ਵਾਪਸੀ ਤੇ ਵੀ ਇਮਰਾਨ ਖਾਨ ਵੱਲੋਂ ਤੋਲੇ ਗਏ ਕੁਫਰ ਨੂੰ ਹਕੀਕਤ ਦੱਸਦੇ ਰਹੇ।
ਹੁਣ ਹਰ ਕੋਈ ਇਹ ਪੁੱਛ ਰਿਹਾ ਹੈ ਕਿ ਸਿੱਧੂ ਆਪਣੇ ਦੋਸਤ ਦੀ ਇਸ ਚਾਲ ਤੇ ਕੀ ਜਵਾਬ ਦੇਣਗੇ? ਨਵਜੋਤ ਸਿੱਧੂ ਇਮਰਾਨ ਖਾਨ ਤੋਂ ਕੁਰੈਸ਼ੀ ਦੇ ਬਿਆਨ ਤੇ ਜਵਾਬ ਮੰਗਣਗੇ ਜਾਂ ਫਿਰ ਆਪਣੀ ਦੋਸਤੀ ਲਈ ਦੇਸ਼ ਹਿੱਤ ਨੂੰ ਕੁਰਬਾਨ ਕਰਨਗੇ? ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਇਸ ਬਿਆਨ ਨੂੰ ਪਾਕਿਸਤਾਨੀ ਵਿਦੇਸ਼ ਮੰਤਰੀ ਦੀ ਘਟੀਆ ਸੋਚ ਕਰਾਰ ਦਿੱਤਾ ਤੇ ਇਮਰਾਨ ਤੋਂ ਕੁਰੈਸ਼ੀ ਤੇ ਕਾਰਵਾਈ ਦੀ ਮੰਗ ਕੀਤੀ ਹੈ। ਨਾਲ ਹੀ ਪਾਕਿਸਤਾਨ ਦੇ ਸੋਹਲੇ ਗਾਉਣ 'ਚ ਲੱਗੇ ਨਵਜੋਤ ਸਿੱਧੂ ਨੂੰ ਵੀ ਕਰੜੇ ਹੱਥੀਂ ਲਿਆ।
ਬਹੁਤ ਹੀ ਘਟੀਆ ਸੋਚ ਤੇ ਘਟੀਆ ਰਾਜਨੀਤੀ। ਤੇ ਮੈਂ ਕਹਿੰਦੀ ਆ, ਮੈਂ ਤਾਂ ਉਹਨਾਂ ਦੇ ਵਜ਼ੀਰ ਆਜ਼ਮ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ, ਜਿਨ੍ਹਾਂ ਨੇ ਦੁਨੀਆ ਦੇ ਸਾਹਮਣੇ ਉਸ ਸਟੇਜ ਤੋਂ ਖੜ ਕੇ ਕਿਹਾ ਸੀਗਾ ਕਿ ਅਸੀਂ ਅਮਨ ਸ਼ਾਂਤੀ ਚਾਹੁੰਦੇ ਆ, ਹਿੰਦੁਸਤਾਨ ਦੇ ਨਾਲ ਅਮਨ ਸ਼ਾਂਤੀ ਚਾਹੁੰਦੇ ਆ, ਅਸੀਂ ਤੁਸੀਂ ਇੱਕ ਕਦਮ ਚਲੋ, ਅਸੀਂ ਦੋ ਕਦਮ ਚਲਾਂਗੇ, ਅਸੀਂ ਰਿਸ਼ਤੇ ਬਣਾਉਣਾ ਚਾਹੁੰਦੇ ਆ। ਤੇ ਮੇਰੀ ਸਰਕਾਰ ਆਪਣੇ ਬਾਰੇ ਉਹਨਾਂ ਨੇ ਕਿਹਾ, ਪਾਕਿਸਤਾਨ ਦੇ ਆਵਾਮ, ਪਾਕਿਸਤਾਨ ਦਾ ਪ੍ਰਧਾਨ ਮੰਤਰੀ, ਪਾਕਿਸਤਾਨ ਦੀ ਸਰਕਾਰ, ਦੂਜੀ ਵਿਰੋਧੀ ਪਾਰਟੀਆਂ ਤੋਂ ਉਹਨਾਂ ਦੀ ਮਿਲਟਰੀ, ਅਸੀਂ ਇੱਕ ਥਾਂ 'ਚ ਖੜੇ ਆ ਇਸ ਸੋਚ ਦੇ ਨਾਲ। ਸੋ ਜੇ ਤੁਹਾਡਾ ਪ੍ਰਧਾਨ ਮੰਤਰੀ ਦੀ ਸੋਚ ਆ ਹੈਗੀ ਤੇ ਤੁਹਾਡਾ ਮੰਤਰੀ ਕੁਝ ਹੋਰ ਕਹਿ ਰਿਹਾ ਹੈ, ਤੇ ਫਿਰ ਮੈਂ ਸਮਝਦੀ ਹਾਂ ਕਿ ਜਿਵੇਂ ਮੈਂ ਐਕਸਪੈਕਟ ਕਰਦੀ ਹਾਂ ਕਿ ਕੈਪਟਨ ਸਾਹਿਬ ਆਪਣੇ ਮੰਤਰੀ ਦੇ ਖਿਲਾਫ ਐਕਸ਼ਨ ਲੈਣ, ਮੈਂ ਐਕਸਪੈਕਟ ਕਰਦੀ ਹਾਂ ਕਿ ਇਮਰਾਨ ਖਾਨ ਆਪਣੇ ਮੰਤਰੀ ਦੇ ਖਿਲਾਫ ਵੀ ਕੁਝ ਐਕਸ਼ਨ ਲੈਣ। ਸਿੱਧੂ ਸਾਹਿਬ ਤਾਂ ਪੂਰੀ ਤਰ੍ਹਾਂ ਖੁਦ ਹੀ ਐਕਸਪੋਜ਼ ਹੋ ਗਏ ਨੇ। ਜਿਹੋ ਜਿਹੇ ਫੁੱਲ ਉਹਨਾਂ ਦੇ ਉੱਥੇ ਆਰਮੀ ਚੀਫ ਤੇ ਖਾੜਕੂਆਂ ਦੇ ਨਾਲ ਰਹਿਣਾ, ਬਹਿਣਾ, ਉੱਠਣਾ, ਸਹਿਣਾ, ਸਭ ਕੁਝ ਜਿਹੜਾ ਮੈਂ ਦੇਖ ਕੇ ਆਈ ਹਾਂ, ਮੈਂ ਕੁਝ ਕਹਿਣਾ ਨਹੀਂ ਚਾਹੁੰਦੀ। ਬਹੁਤ ਕੁਝ ਤਸਵੀਰਾਂ ਅਸੀਂ ਤਾਂ ਅੱਖੀ ਬਹੁਤ ਕੁਝ ਦੇਖਿਆ, ਸੋ ਉਹਨਾਂ ਦੇ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦੀ।
ਵੈਸੇ ਦੋਸਤੀ ਦਾ ਵਿਖਾਵਾ ਕਰਕੇ ਪਿੱਠ 'ਚ ਛੁਰਾ ਮਾਰਨਾ ਪਾਕਿਸਤਾਨ ਦੀ ਪੁਰਾਣੀ ਆਦਤ ਰਹੀ ਹੈ, ਜਿਸ ਦੀ ਉਦਾਹਰਣ ਕਾਰਗਿਲ ਦੀ ਜੰਗ ਤੇ ਕਸ਼ਮੀਰ 'ਚ ਫੈਲਾਈ ਜਾ ਰਹੀ ਦਹਿਸ਼ਤਗਰਦੀ ਸਭ ਦੇ ਸਾਹਮਣੇ ਹੈ। ਪਾਕਿਸਤਾਨ ਦੇ ਮੰਤਰੀ ਕੁਰੈਸ਼ੀ ਨੇ ਉਸੇ ਸੋਚ ਨੂੰ ਬਿਆਨ ਕੀਤਾ ਹੈ ਜਿਸ ਦਾ ਮੁਜ਼ਾਹਰਾ ਪਾਕਿਸਤਾਨ ਹਮੇਸ਼ਾ ਤੋਂ ਕਰਦਾ ਆਇਆ ਹੈ। ਦਿੱਲੀ ਤੋਂ ਹਰਪ੍ਰੀਤ ਸਿੰਘ ਬੰਦੇਸ਼ਾ ਦੇ ਨਾਲ ਬਿਊਰੋ ਰਿਪੋਰਟ, PTC News.